ਹੁਣ ਧਰਮੀ ਫੌਜੀ ਦੀ ਇੱਕ ਫੋਟੋ ਲਾਤੀ ਹੈ 18 ਸਾਲ ਦੀ, ਬੀਬੀ 80 ਸਾਲ ਦੀ ਹੈ, ਧਰਮੀ ਫੌਜੀ ਦੀ 18 ਸਾਲ ਦੀ ਫੋਟੋ ਲਾਤੀ। ਸਾਨੂੰ ਕੀ ਪਤਾ ਵੀ ਇਹ ਕੌਣ ਹੈ। ਮਜੀਠਾ ਇੱਥੋਂ 40 ਕਿਲੋਮੀਟਰ ਹੈ। 10 ਬੰਦੇ ਪਿੰਡ ਦੇ ਜਾਇਓ ਨਾ, ਤੁਹਾਨੂੰ ਪਤਾ ਲੱਗਦਾ ਬੀਬੀ ਉੱਥੋਂ ਦੀ ਰਹਿਣ ਵਾਲੀ ਹੈ, ਨਾਲੇ ਧਰਮੀ ਫੌਜੀ ਬਾਰੇ ਪਤਾ ਲੱਗ ਜੇ। ਯਾਰ ਵੋਟ ਪਾਉਣੀ ਹੈ, ਨਾਲੇ ਆ ਕੇ ਪਿੰਡ ਨੂੰ ਦੱਸ ਦਿਓ ਵੀ ਅਸੀਂ ਪਿੰਡ ਜਾ ਕੇ ਪੁੱਛਿਆ ਆ ਵੀ ਕੌਣ ਹੈ। ਤੁਸੀਂ ਪੁੱਛਦੇ ਨਹੀਂ, ਕੱਸਦੇ ਨਹੀਂ, ਠਾ ਠਾ ਮੋਹਰਾਂ ਲਾ ਦਿੰਦੇ ਹੋ, ਲੈ ਵੀ ਦੱਬ ਦਿਓ ਕੰਮ। ਜੇ ਤੁਹਾਨੂੰ ਕਿਸੇ ਨੇ ਕਿਹਾ ਧਰਮੀ ਫੌਜੀ ਹੈ, ਧਰਮੀ ਫੌਜੀ ਮੰਨ ਲੈਂਦੇ ਹੋ। ਤੁਹਾਨੂੰ ਕਿਸੇ ਨੇ ਕੁਝ ਹੋਰ ਕਿਹਾ, ਹੋਰ ਮੰਨ ਲੈਂਦੇ ਹੋ। ਤਾਂ ਹੀ ਮੈਂ ਕਹਿੰਦਾ ਦਿਮਾਗ ਦੀ ਲੋੜ ਹੈ, ਦਿਮਾਗ ਦਾ ਇਸਤੇਮਾਲ ਕਰਨਾ ਹੈ ਨਾਲ। ਕਾਂਗਰਸ ਬਹੁਤ ਮਾੜੀ ਹੈ, ਸਿੱਖਾਂ ਦੀ ਮਾਰੂ ਪਾਰਟੀ ਹੈ, ਗੰਦੀ ਹੈ ਕਾਂਗਰਸ। ਕਿਵੇਂ ਗੰਦੀ ਹੈ ਬਾਈ ਜੀ ਦੱਸੋ? ਕਾਂਗਰਸ ਨੇ ਗੁਰਦੁਆਰੇ ਦੇ ਪਾਠ ਕਰਨ ਵਾਲਾ, ਸਾਈਕਲ ਤੇ ਚੱਲਣ ਵਾਲਾ ਜਿਹੜਾ ਰੌਲ ਲਾਉਣ ਜਾਂਦਾ ਸੀਗਾ ਗੁਰੂ ਦੀ ਘਰ ਦੀ, ਉਹਨੂੰ ਮਿਸਤਰੀ ਜਾਤ ਦਾ, ਉਹਨੂੰ ਦੇਸ਼ ਦਾ ਰਾਸ਼ਟਰਪਤੀ ਪੱਗ ਵਾਲਾ ਪਹਿਲਾ ਬਣਾਇਆ ਗਿਆਨੀ ਜੈਲ ਸਿੰਘ। ਦੱਸੋ ਹੋਰ ਕਿਹੜੀ ਪਾਰਟੀ ਨੇ ਬਣਾਇਆ? ਅੱਜ ਹਿੰਦੁਸਤਾਨ ਦੀ ਸਰਕਾਰ 'ਚ ਕੋਈ ਪੱਗ ਵਾਲਾ ਬੰਦਾ ਪੰਜਾਬ ਦਾ ਹੈ ਨਹੀਂ। ਕਾਂਗਰਸ ਪਾਰਟੀ ਨੇ ਮਨਮੋਹਨ ਸਿੰਘ ਨੂੰ ਖੰਭੇ ਦੇ ਥੱਲੇ ਬਹਿ ਕੇ ਪੜ੍ਹਾਈ ਕਰਦਾ ਸੀ, ਪੱਗ ਵਾਲਾ 10 ਸਾਲ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ। ਫਿਰ ਮਨਮੋਹਨ ਸਿੰਘ ਨੇ 75 ਸਾਲਾਂ ਦੀ ਆਜ਼ਾਦੀ 'ਚ ਕਦੇ ਫੌਜਾਂ ਦਾ ਜਰਨੈਲ ਪੱਗ ਵਾਲਾ ਨਹੀਂ ਬਣਿਆ ਸੀ, ਮੋਨੇ ਬਣਦੇ ਸੀ। ਉਹਨੇ ਦੋ ਜਰਨੈਲ ਬਣਾਏ ਉਹਦੇ ਇੱਕ ਜਨਰਲ ਜੇ ਜੇ ਸਿੰਘ ਤੇ ਜਨਰਲ ਵਿਕਰਮ ਸਿੰਘ। ਆ ਜਿਹੜੇ ਐਸਸੀ ਭਰਾ ਹੈ ਆਪਣੇ ਇੱਥੇ, ਮਜਬੀ ਸਿੱਖ ਜ਼ਿਆਦੇ ਕਿ ਰਵਿਦਾਸੀਏ ਭਰਾ ਜ਼ਿਆਦੇ? ਮਜਬੀ ਸਿੱਖ ਸੀਗਾ ਬੂਟਾ ਸਿੰਘ, ਰੰਗ ਕਾਲਾ, ਪੱਠੇ ਪਾਇਆ ਕਰਦਾ ਸੀ। ਪਤਾ ਕੀ ਬਣਾਇਆ ਬੀਬੀ ਜੀ? ਦੇਸ਼ ਦਾ ਗ੍ਰਹਿ ਮੰਤਰੀ ਜਿੱਥੇ ਅਮਿਤ ਸ਼ਾਹ ਬੈਠਾ ਹੈ, ਕਾਂਗਰਸ ਨੇ ਬਣਾਇਆ। ਦੱਸੋ ਹੋਰ ਕਿਹੜੀ ਪਾਰਟੀ ਨੇ ਬਣਾਏ ਸਿੱਖ? ਹਰ ਪਾਰਟੀ ਹਰ ਜਾਤੀ ਨੂੰ ਸਨਮਾਨ ਦਿੰਦੀ ਹੈ ਪਾਰਟੀ। ਫਿਰ ਪਾਰਟੀ ਇੱਕ ਤਾਂ ਪੱਗ ਦਾ ਸਨਮਾਨ ਕੀਤਾ, ਦੂਜਾ ਦੇਸ਼ ਦੀ ਜਨਤਾ ਦਾ ਫਾਇਦਾ ਵੀ ਕੀਤਾ ਕਾਂਗਰਸ ਨੇ। ਪੁੱਛੋ ਕਿਵੇਂ? ਮੈਂ ਝੂਠ ਬੋਲਦਾ ਹੋ ਸਕਦਾ, ਮਾੜਾ ਜਿਹਾ ਪੜਤਾਲ ਕਰੋ। ਕਾਂਗਰਸ 'ਚ ਸਾਡਾ 60 ਸਾਲ ਰਾਜ ਰਿਹਾ। ਕਿੰਨੇ ਸਾਲ? ਇਹ ਬੰਦਾ ਆਪਣਾ ਹੈ? ਇਹ ਬੰਦਾ ਕੌਣ ਹੈ? ਖਾਸ ਜੇ ਉਹ ਮੈਂ ਤਾਂ ਵੇਖਦਾ ਇਹ ਵੀਡੀਓ ਬਣਾਈ ਜਾਂਦਾ, ਕਈ ਵਾਰੀ ਪੁਲਿਸ ਨੇ ਵੀ ਛੱਡਿਆ ਹੁੰਦਾ ਵੀ ਵੀਡੀਓ ਬਣਾ ਕੇ ਜਾ ਰਿਹਾ।
ਹਾਂ, ਅੱਜ ਕੱਲ ਪੁਲਿਸ ਐਂ ਆਪਦੀ ਖਬਰ ਲੈਂਦੀ ਹੈ ਨਾ ਵੀ ਰਾਜਾ ਕੀ ਬੋਲ ਕੇ ਗਿਆ, ਜਰਾ ਦੱਸ ਭਗਵੰਤ ਮਾਨ ਨੂੰ, ਰਾਤ ਨੂੰ ਦੱਸਾਂਗੇ। ਆਹ ਨਹੀਂ ਬਣਾ ਬਣਾ, ਮੈਂ ਤੈਨੂੰ ਇਹ ਤਾਂ ਨਹੀਂ ਕਿਹਾ ਵੀ ਹਟ ਜਾ, ਦੱਬੀ ਜਾ। ਕਾਂਗਰਸ ਆ ਮੁੰਡੇ ਆ ਨਾ ਜਿਹੜੇ ਨੌਜਵਾਨ, ਇਹ ਕਹਿਣਗੇ ਯਾਰ ਕਾਂਗਰਸ ਨੇ ਕੀ ਕੀਤਾ 60 ਸਾਲਾਂ 'ਚ ਕਾਂਗਰਸ ਨੇ ਕੁਝ ਨਹੀਂ ਕੀਤਾ। ਓਏ ਭਲਿਓ ਮਾਨਸੋ, ਕੱਲ ਨੂੰ ਐਸ ਘਰ ਵਾਲਾ ਸਾਡਾ ਮੁੰਡਾ ਕਿੱਥੇ ਹੈ, ਤੇਰਾ ਮੁੰਡਾ ਕਿੱਥੇ ਹੈ, ਇੱਧਰ ਖੜਾ। ਇਹ ਕੱਲ ਨੂੰ ਕਵੇ ਮੇਰੇ ਪਿਓ ਨੇ ਕੀ ਕੀਤਾ ਤੇ ਇਹ ਬਾਈ ਕਵੇ ਮੇਰੇ ਪਿਓ ਨੇ ਕੀ ਕੀਤਾ। ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਇਸ ਦੇਸ਼ 'ਚ ਸੂਈ ਨਹੀਂ ਬਣਦੀ ਸੀ, ਹੁਣ ਇਸ ਦੇਸ਼ 'ਚ ਜਹਾਜ਼ ਬਣਦਾ ਹੈ। ਉਹ ਮੋਦੀ ਨੇ ਰਾਤੋਂ ਰਾਤ ਬੰਨ ਲਾਤਾ, ਬਾਦਲ ਤਾਂ ਉੱਤੇ ਪਹੁੰਚਿਆ ਹੀ ਨਹੀਂ, ਉੱਤੇ ਤਾਂ ਕਾਂਗਰਸ ਰਹੀ ਹੈ ਜਾਂ ਬੀਜੇਪੀ ਆਈ ਹੈ। ਅੱਗੇ ਸੁਣ ਲਓ, ਅਸੀਂ 60 ਸਾਲ ਰਹੇ, ਮਹਿੰਗਾਈ ਨੂੰ ਐ ਫੜ ਕੇ ਰੱਖਿਆ ਸੀ, ਵਧਣ ਨਹੀਂ ਦਿੱਤੀ ਮਹਿੰਗਾਈ। ਜੇ 60 ਸਾਲ ਅਸੀਂ ਰਹੇ ਨਾ, ਅਸੀਂ ਦੇਸ਼ ਦੀ ਜਨਤਾ ਦਾ ਫਾਇਦਾ ਕੀਤਾ ਹੈ। ਅੱਜ ਤੋਂ 12 ਵਰੇ ਪਹਿਲਾਂ ਸਿਉਣੇ ਦਾ ਭਾਅ ਸੀਗਾ 22,000 ਰੁਪਏ, ਜਦੋਂ ਮਨਮੋਹਨ ਸਿੰਘ ਸਰਦਾਰ ਸੀ। ਹੁਣ ਲਿਆਂਦਾ ਗੁਜਰਾਤ ਚੋਂ, ਜਿਹੜਾ ਕਹਿੰਦਾ ਬਾਈ ਔਰ ਬਹਿਨੋ ਮਿੱਤਰੋ, ਉਹ ਮਿੱਤਰੋ ਨੇ 1,28,000 ਰੁਪਏ ਤੋਲਾ ਕਰਤਾ। ਲੈ ਲਓਗੀਆਂ ਹੁਣ ਸੋਨਾ, ਚਾਂਦੀ ਵੀ ਨਹੀਂ ਮਿਲਣੀ, ਤੇ ਕੁੜੀ ਨੂੰ ਪਾਵਾਂਗੇ ਕੀ ਲੋਹਾ?
2000 ਦੇ ਨੋਟ ਵੀ ਲੈ ਗਏ।
ਬੋਲੋ। ਆ 500 ਦਾ ਨੋਟ ਬਦਲਦਾ, 2000 ਦਾ ਨੋਟ ਆ ਗਿਆ, 1000 ਦਾ ਬੰਦ, ਲੈਣਾ ਚ ਖੜਾਈ ਰੱਖੇ ਤੁਹਾਨੂੰ। ਕਹਿੰਦਾ ਅਮੀਰ ਗਰੀਬ ਹੋ ਜਾਊਗਾ, ਗਰੀਬ ਅਮੀਰ ਹੋ ਜਾਊਗਾ। ਹੋਇਆ ਕੋਈ ਫਰਕ? ਅੱਛਾ, ਤਗੜੇ ਬੰਦੇ ਨੂੰ ਤਾਂ ਪੈਸੇ ਦੇਈ ਗਏ, ਗਰੀਬ ਵਿਚਾਰੇ ਯੱਕਦੇ ਰਹੇ ਲੈਣਾ 'ਚ, ਕਈ ਮਰ ਗਏ। ਇਹ ਗੱਲ ਸੱਚੀ ਹੈ ਕਿ ਝੂਠੀ ਹੈ? ਮਨਮੋਹਨ ਸਿੰਘ ਦੇ ਰਾਜ 'ਚ 12 ਸਾਲ ਪਹਿਲਾਂ 400 ਰੁਪਏ ਦਾ ਡੀਏਪੀ ਦਾ ਗੱਟਾ ਮਿਲਦਾ ਸੀ, ਹੁਣ ਮਿਲਦਾ ਹੀ ਨਹੀਂ 2000 ਦਾ। ਮੇਰੀ ਗੱਲ ਸੱਚੀ ਹੈ ਯਾਰ? ਬੋਲਦੇ ਹੋ ਯਾਰ ਸਰਦਾਰੋ, ਜੇ ਗੱਲ ਸੱਚੀ ਹੈ। ਬੜੇ ਯਾਰ ਤੁਸੀਂ ਤਾਂ ਮਾਝੇ ਵਾਲੇ ਖਰਾਬ ਹੋ ਯਾਰ। ਹਾਂ ਤਾਂ ਭਰੋ ਵੀ, ਜੇ ਗੱਲ ਸੱਚੀ ਹੈ ਫੇਰ ਤਾਂ ਸਿਰ ਹਿਲਾ ਦਿਓ, ਜੇ ਝੂਠੀ ਹੈ ਤਾਂ ਨਾ ਲਾਓ। ਮਨਮੋਹਨ ਸਿੰਘ ਦੇ ਰਾਜ 'ਚ 12 ਸਾਲ ਪਹਿਲਾਂ 350 ਦਾ ਸਿਲੰਡਰ ਮਿਲਦਾ ਸੀ, ਹੁਣ 1250 ਦਾ ਮਿਲਦਾ। ਇਹ ਸੱਚੀ ਹੈ ਗੱਲ? ਸਾਡੇ ਰਾਜ 'ਚ 5 ਸਾਲਾਂ 'ਚ 5 ਰੁਪਏ ਵਾਧਾ ਸੀ, ਇਹ ਸਿੱਧਾ 200 ਵਧਾ ਦਿੰਦਾ। 45 ਰੁਪਏ ਡੀਜ਼ਲ ਹੁੰਦਾ ਸੀ, ਅੱਜ 100 ਰੁਪਏ ਹੋ ਗਿਆ। ਫਿਰ ਮੋਦੀ ਨੂੰ ਲੋਕ ਵੋਟਾਂ ਪਾਉਣ ਨੂੰ ਫਿਰਦੇ ਤਾਂ ਪਾਓ, ਸਾਡਾ ਕੀ ਹੈ? ਇਹ ਸਿਉਣਾ 2 ਲੱਖ ਨੂੰ ਹੋ ਜਾਣਾ ਹੈ 3 ਮਹੀਨਿਆਂ 'ਚ। ਜਿਹਨੇ ਮਾੜਾ ਮੋਟਾ ਲੈਣਾ, ਕੁੜੀ ਜੋੜੀ ਵਿਆਹੁਣੀ ਹੈ, ਹੁਣੇ ਲੈ ਲਓ। ਨਹੀਂ ਠੀਕ ਆ ਗੱਲ, ਵੇਖ ਲਿਓ।
ਇਹ ਮੇਰੀ ਨਾਨੀ ਕਹਿੰਦੀ ਸੀ 200 ਰੁਪਏ ਤੋਲਾ ਲੈਂਦੀਆਂ ਹੁੰਦੀਆਂ ਸੀ। ਫੌਜਾਂ 'ਚ ਭਰਤੀ ਹੁੰਦੇ ਸੀ ਪਹਿਲਾਂ ਬੰਦੇ। ਹੁਣ ਮੋਦੀ ਆਇਆ ਤੇ ਫੌਜ ਚੋਂ ਭਰਤੀ ਹੋਣੇ ਬੰਦ ਕਰਤੇ, ਕਹਿੰਦਾ ਹੁਣ ਅਗਨੀਵੀਰ ਚੱਲੂਗਾ, 4 ਸਾਲਾਂ ਬਾਅਦ ਮੁੰਡੇ ਨੂੰ ਘਰੇ ਭੇਜ ਦਿੰਦਾ। ਐਵੇਂ ਹੈ ਕਿ ਉਦੋਂ ਹੈ? ਤੁਹਾਡੇ ਬਾਰਡਰ ਦੇ ਮੁੰਡੇ ਫੌਜਾਂ 'ਚ ਭਰਤੀ ਹੁੰਦੇ ਸੀ, ਹੁਣ ਉਹ ਵੀ ਕੰਮ ਮੁਕਾਤਾ ਇਹਨੇ ਮਾਂ ਦੇ ਸ਼ੇਰ ਨੇ। ਇਹ ਮੋਦੀ ਤੂੰ ਹੀ ਲਿਆਂਦੀ, ਜਿਹੜਾ ਕਾਲੀ ਦਾੜ੍ਹੀ ਕਾਲੀਆਂ ਮੁੱਛਾਂ ਕਰੀ ਫਿਰਦਾ, ਇੱਕ ਵੀ ਨਹੀਂ ਚਿੱਟਾ ਵੇਖਦਾ ਤੇਰੇ। ਹੋਰ ਕਿਹਨੇ ਲਿਆਂਦੀ? ਤੇਰੇ ਵਰਗੇ ਸੀਗੇ, ਬਟਨ ਨੱਪੀ ਗਏ, ਟੱਕ ਟੱਕ ਟੱਕ। ਆਪਣਾ ਚਾਚਾ ਹੈ, ਚਾਚਾ ਜਵਾਨ ਲੱਗਦਾ ਤੇ ਭਤੀਜਾ ਬੁੱਢਾ ਲੱਗਦਾ। ਹਾਂ, ਚਾਚਾ ਮੁੱਛ, ਹਾਂ ਮੋਛਾ, ਉਹ ਤਾਂ ਮੋਛਾ ਨਾ ਫਿਰ ਹੋਣਾ ਹੀ ਹੈ ਚਾਚਾ, ਫਿਰ
ਆਪਣਾ ਵੀ ਚਾਚਾ ਹੈ।
ਫਿਰ ਸਾਡਾ ਵੀ ਚਾਚਾ ਹੀ ਹੈ। ਪਰ ਠੀਕ ਹੈ ਚਾਚਾ, ਐ ਰਿਹਾ ਕਰ, ਮਰਨਾ ਤਾਂ ਹੈ ਹੀ, ਪਰ ਇਹ ਤਾਂ ਨਹੀਂ ਉਹਦਾ ਵੀ ਕੋਈ ਧੌਲਾ ਆ ਜਾਊਗਾ ਤੇਰੇ। ਕੀ ਬਾਈ ਕੀ ਕਰੀ ਫਿਰਦਾ ਯਾਰ। ਸੋ ਕਹਿਣ ਦਾ ਮਤਲਬ ਹੈ ਪਰਿਵਾਰ ਚਲਾਉਣਾ ਨਹੀਂ ਤੇ ਪਤਾ ਨਹੀਂ ਮਹਿੰਗਾਈ ਨੂੰ ਕਿਵੇਂ ਰੋਕਣਾ ਹੈ। ਜਿਹਦੇ ਘਰੇ ਨਿਆਣੇ ਰੋਂਦੇ ਆ ਨਾ, ਉਹਨੂੰ ਪਤਾ ਹੈ ਵੀ ਮਹਿੰਗਾਈ ਨੂੰ ਕਿਵੇਂ ਬਈ ਘਰ ਚਲਾਉਣਾ ਹੈ। ਅੱਛਾ, ਮੋਦੀ ਨੇ ਕੀ ਕੀਤਾ? 750 ਕਿਸਾਨ ਬਾਰਡਰ ਤੇ ਮਰਾਤਾ ਸਾਡਾ। ਇਹ ਸਰਕਾਰੀ ਭੈਣ ਜੀ ਤੁਹਾਨੂੰ ਨਹੀਂ ਇਹਨਾਂ ਨੇ ਦੱਸਣਾ ਕਿਸੇ ਨੇ। ਇਹ ਰੇਟ ਕਣਕ ਜਦੋਂ ਸਰਕਾਰੀ ਵਿਕਣ ਲੱਗੀ ਸੀ, ਇਹ ਭਾਅ ਕਾਂਗਰਸ ਨੇ 1967 ਚ ਕਾਨੂੰਨ ਬਣਾਇਆ ਸੀ ਵੀ ਹੁਣ ਜ਼ਿਮੀਂਦਾਰਾਂ ਦੀ ਜਿਹੜੀ ਫਸਲ ਹੈ ਉਹ ਸਰਕਾਰ ਖਰੀਦਿਆ ਕਰੂ, ਉਹਦਾ ਸਰਕਾਰੀ ਰੇਟ ਹੋਊ। ਇਹ ਸਾਡੀ ਕਾਂਗਰਸ ਦੀ ਦੇਣ ਹੈ, ਆਪਣੀ ਦੀ, ਆਪਣੀ। ਫਿਰ ਦੱਸੋ ਕਾਂਗਰਸ ਕਿਵੇਂ ਮਾੜੀ? ਇੱਕ ਗੈਂਗਸਟਰ ਖੜਾ ਕਰੀ ਫਿਰਦਾ ਹੈ। ਇੱਕ ਮੈਂ ਤੁਹਾਨੂੰ ਦੱਸਦਾ, ਜਿਹੜੇ ਸਿੱਖੀ ਦੇ ਨਾਂ ਤੇ ਸਾਡਾ ਸਿੱਖ ਦਾ ਖੜਾ, ਸਾਨੂੰ ਤਾਂ ਇਹਨੂੰ ਸਲੂਟ ਮਾਰਨ ਨੂੰ ਜੀ ਕਰਦਾ ਹੈ, ਇਹਨੂੰ ਫਤਿਹ ਬੁਲਾਉਣ ਨੂੰ ਜੀ ਕਰਦਾ ਹੈ, ਜਿਹਨੇ ਆਪਦੇ ਗੁਰੂ ਦੇ ਪਿੱਛੇ ਅਸਤੀਫਾ ਦਿੱਤਾ। ਅਸੀਂ ਐਵੇਂ ਜਾਲੀ ਜਿਹੜਾ ਬਣਿਆ ਫਿਰਦਾ ਉਹਨੂੰ ਕਿਵੇਂ ਫਤਿਹ ਬੁਲਾ ਲਈਏ ਬਈ? ਜਦੋਂ ਗੁਰੂ ਤੇ ਭੀੜ ਪਈ ਉਦੋਂ ਇਹ ਖੜਾ ਲੀਡਰਾਂ ਚੋਂ, ਲੋਕ ਤਾਂ ਬਹੁਤ ਖੜੇ, ਲੀਡਰਾਂ ਚੋਂ ਇਹ ਖੜਾ। ਮੈਂ ਵੀ ਨਹੀਂ ਖੜਾ ਬਈ, ਮੈਂ ਉੱਥੇ ਧਰਨੇ ਤੇ ਜਾਂਦਾ ਸੀ, ਪਰ ਮੈਂ ਅਸਤੀਫਾ ਨਹੀਂ ਦਿੱਤਾ। ਮੈਨੂੰ ਇਹ ਡਰ ਸੀ ਵੀ ਦੁਬਾਰੇ ਕਿਵੇਂ ਜਿੱਤਾਂਗੇ। ਨਹੀਂ ਠੀਕ ਹੈ, ਗੱਲ ਖਰੀ ਕਰਨੀ ਚਾਹੀਦੀ ਹੈ। ਤੇ ਅੰਮ੍ਰਿਤਪਾਲ ਤਾਂ ਉੱਥੇ ਪਹੁੰਚਿਆ ਹੀ ਨਹੀਂ, ਨਾਲ ਡੈਡੀ ਵੀ ਨਹੀਂ ਪਹੁੰਚੇ। ਅੰਮ੍ਰਿਤਪਾਲ ਦੇ ਪਿਤਾ ਜੀ ਸਾਡਾ ਵੀ ਪਿਓ ਵਰਗਾ ਪਿਓ ਹੈ, ਪਰ ਉਹ ਬਰਗਾੜੀ ਦੇ ਮੋਰਚੇ 'ਚ ਨਹੀਂ ਪਹੁੰਚਿਆ। ਵਿਖਾ ਦੇ ਮੈਨੂੰ ਫੋਟੋ ਵੀ ਉੱਥੇ ਬੈਠਾ ਕਿੱਥੇ ਸੀ, ਜਿੱਥੇ ਸਾਰੀ ਦੁਨੀਆ ਪਹੁੰਚੀ, ਵਿਖਾ ਦੇ ਫੋਟੋ।
ਸੋ ਕਹਿਣ ਤੋਂ ਭਾਵ ਇਹ ਹੈ ਤੁਹਾਡੇ ਕੋਲ ਇਹ ਜਿਹੜਾ ਹਰਮੀਤ ਸਿੰਘ ਹੈ, ਇਹ ਭਾਈ ਗੁਨੇਗਾਰ ਤਾਂ ਤੁਸੀਂ ਆਪ ਹੋ, ਐਵੇਂ ਸਾਨੂੰ ਤਾਂ ਲਾਂਭੇ ਦਿੰਦੇ ਹੋ। ਤਿੰਨ ਵਾਰੀ ਪਹਿਲਾਂ ਬਣ ਗਿਆ ਇਹ ਐਮਐਲਏ, ਮੰਤਰੀ ਅਕਾਲੀ ਦਲ ਵੇਲੇ। ਜੇ ਉਦੋਂ ਨਹੀਂ ਇਹਨੇ ਕੁਝ ਕੀਤਾ ਤੇ ਹੁਣ ਇਹ ਕਿਹੜਾ ਤੁਹਾਡਾ ਕੋਈ ਸਵਾਰ ਦੂ? ਹੁਣ ਐਵੇਂ ਬੀਬੀਆਂ ਫਿਰ ਸਾਰੇ ਹੱਸਣਗੇ। ਹੁਣ ਕੀ ਕਰ ਦੂਗਾ ਇਹ, ਦੱਸੋ ਬਾਈ? ਤਿੰਨ ਵਾਰੀ ਜਿਹੜਾ ਵੇਖ ਲਿਆ, ਹੁਣ ਜੇ ਚੌਥੀ ਵਾਰੀ ਵੀ ਵੇਖਣਾ ਤੇ ਵੇਖ ਲਓ, ਸਾਨੂੰ ਕੀ ਹੈ, ਸਾਡਾ ਕੀ ਜਾਂਦਾ, ਅਸੀਂ ਤਾਂ ਫੇਰ ਆ ਜਾਂਗੇ। ਜਿਹੜਾ ਤਿੰਨ ਵਾਰੀ ਪਰਖਿਆ ਹੋਵੇ ਨਾ, ਵਾਰ-ਵਾਰ ਨਹੀਂ ਪਰਖੀਦਾ। ਵਾਰ-ਵਾਰ ਪਰਖਣ ਵਾਲਾ ਬੰਦਾ ਆਪ ਹੀ ਕਮਲਾ ਹੁੰਦਾ ਹੈ। ਰੱਬ ਨੇ ਤੁਹਾਨੂੰ ਮੌਕਾ ਦਿੱਤਾ ਹੈ, ਰਗੜੋ ਧਰ ਕੇ ਇਹਨੂੰ ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ। ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਸਰਦਾਰ ਮਾਨ ਆਇਆ ਸੀਗਾ 92 ਸੀਟਾਂ ਦੇ ਨਾਲ, ਅੱਜ 4 ਸਾਲਾਂ ਬਾਅਦ ਤਰਨ ਤਾਰਨ ਵੜਿਆ ਭਗਵੰਤ ਮਾਨ। ਰਗੜ ਕੇ ਰੱਖ ਦਿਓ, ਪਤਾ ਲੱਗੇ ਕਿ ਤਰਨ ਤਾਰਨ ਦੇ ਯੋਧਿਆਂ ਨੇ ਤੈਨੂੰ ਸਬਕ ਸਿਖਾਇਆ ਜਿਹੜਾ ਲੁੱਟ ਕੇ ਲੈ ਗਏ ਸੀ ਪੰਜਾਬ ਨੂੰ 92 ਸੀਟਾਂ ਬਦਲਾਵ ਦੇ ਨਾਂ ਤੇ। ਕਤਲੇਆਮ, ਦਿਨ ਦਿਹਾੜੇ ਲੁੱਟਾਂ ਖੋਹਾਂ, ਨਸ਼ਾ, ਪੰਜਾਬ ਦੇ ਸਿਰ ਕਰਜ਼ਾ, ਫਲੱਡ, ਰੁਪਈਆ ਨਹੀਂ ਕਦੇ ਕਿਸੇ ਨੂੰ ਮਦਦ ਕੀਤੀ। ਹਾਂ, ਚੁਟਕਲੇ ਜਿੰਨੇ ਮਰਜ਼ੀ ਸੁਣ ਲਓ। ਇਹ ਕਾਰੋਬਾਰੀ ਹੈ ਜਿਹੜਾ ਤੁਹਾਡਾ ਹਰਮੀਤ ਹੈ, ਪਹਿਲਾਂ ਕਾਰੋਬਾਰ ਅਕਾਲੀ ਦਲ ਚ ਕਰਦਾ ਰਿਹਾ। ਇਹਨੇ ਆਖਿਆ ਯਾਰ ਹੁਣ ਤਾਂ ਸੁਖਬੀਰ ਆਉਂਦਾ ਹੀ ਨਹੀਂ, 10 ਸਾਲ ਹੋ ਗਏ। ਇਹਨੇ ਆਖਿਆ ਭਗਵੰਤ ਮਾਨ ਨਾਲ ਚਲੋ, ਜਿਹੜਾ ਜੰਗਾਲ ਲੱਗੀ ਆ ਲਾਹ ਲੂੰਗਾ ਸਾਲ ਚ। ਇਸ ਕਰਕੇ ਇਹ ਅਕਾਲੀ ਦਲ ਹੁਣ ਆ ਗਿਆ। ਦੱਸੋ ਹੋਰ ਕੀ ਗੱਲ ਹੈ? ਇਹ ਸੌਦੇਬਾਜ਼ ਹੈ, ਇਹ ਤੁਹਾਨੂੰ ਵੇਚਦੇ ਐ। ਆਓ ਹੁਣ ਮੈਂ ਅਕਾਲੀ ਦਲ ਚ ਚੱਲਿਆ, ਆਓ ਹੁਣ ਮੈਂ ਝਾੜੂ ਚ ਚੱਲਿਆ। ਸਾਲ ਕੁ ਬਾਅਦ ਜੇ ਸਾਡੀ ਆਉਣ ਲੱਗੀ ਹੈ, ਸਾਡੀ ਚ ਵੀ ਆ ਸਕਦਾ ਹੈ, ਪਰ ਮੈਂ ਵੜਨ ਨਹੀਂ ਦੇਣਾ। ਇਹ ਸੌਦੇਬਾਜ਼ ਲੋਕ ਹੈ। ਕੋਈ ਤਰੱਕੀ ਨਹੀਂ। ਮੈਂ ਵੇਖਿਆ ਪਈਆਂ ਕਿੰਨੀਆਂ ਕੱਚੀਆਂ ਪਈਆਂ, ਜਾ ਕੇ ਆਓ ਸਾਡੇ ਮਾਲਵੇ ਵਿੱਚ ਗਿੱਦੜਬਾਹਾ। ਇੱਥੇ ਬਈ ਤੂੰ ਤਿੰਨ ਵਾਰੀ ਦਾ ਐਮਐਲਏ ਰਿਹਾ, ਮੈਂ ਵੀ ਤਿੰਨ ਵਾਰੀ ਐਮਐਲਏ ਰਿਹਾ। ਕਿੰਨੇ ਮੁੰਡੇ ਲਵਾਏ ਹਰਮੀਤ ਨੇ ਤੁਹਾਡੇ ਪਿੰਡ ਦੇ ਬਈ? ਤੁਹਾਡੇ ਪੇਕਿਆਂ ਦਾ ਕੋਈ ਲਵਾਇਆ ਹੋਵੇ ਭੈਣ, ਮਾਤਾ ਜੀ, ਭੈਣ ਜੀ, ਤੁਹਾਡੇ ਕੁੜਮਾਂ ਦਾ ਕੋਈ ਲਵਾਇਆ ਹੋਵੇ?
ਉਹ ਭਾਈ, ਤੁਹਾਨੂੰ ਰਿਸ਼ਤੇਦਾਰਾਂ ਨੂੰ ਪੁੱਛ ਲਓ ਆਸੇ-ਪਾਸੇ, ਜੇ ਕੋਈ ਇੱਕ ਅੱਧਾ ਇਹਨੇ ਲਾਇਆ ਤਾਂ ਵੋਟਾਂ ਪਾ ਦਿਓ, ਜੇ ਲਾਇਆ ਹੀ ਨਹੀਂ ਕਿਸੇ 'ਚ, ਝਾੜੂ ਨੇ ਲਾਇਆ ਤਾਂ ਤਾਂ ਪੁੱਛ ਲਓ।
ਲਵਾਇਆ ਜੀ ਦਿੱਲੀ ਦਾ 55,000 ਬੰਦਾ ਲਵਾਇਆ ਨੌਕਰੀ ਤੇ, ਦਿੱਲੀ ਦਾ 55,000।
ਹਾਂ, ਤੇ ਫਿਰ ਪਾਓ ਝਾੜੂ ਨੂੰ, ਇੱਕ ਵਾਰੀ ਹੋਰ ਬਦਲ ਲਓ ਬਦਲਾਵ। ਸਾਨੂੰ ਰਗੜਿਆ ਤਾਂ ਤੁਸੀਂ ਹਰੇਕ ਨੇ ਝਾੜੂ ਚਲਾਇਆ, ਸਾਰੀਆਂ ਹੱਸਦੀਆਂ ਨਹੀਂ ਐਤਕੀ ਝਾੜੂ ਨੂੰ ਪਾਵਾਂਗੇ। ਹਜ਼ਾਰ ਡਿੱਕੀ ਗਈਆਂ, ਹਜ਼ਾਰ ਆਏਗਾ, ਹਜ਼ਾਰ ਆਇਆ ਹੀ ਕੋਈ ਨਹੀਂ, ਆਇਆ ਹੀ ਕੋਈ ਨਹੀਂ। ਹਾਂ, ਨਹੀਂ ਨਹੀਂ, ਗੱਲ ਸੁਣ ਲਾ ਬਾਪੂ, ਤੂੰ ਵੀ ਨਹੀਂ ਪਾਈਆਂ ਸਾਨੂੰ ਵੋਟਾਂ। ਹਾਂ, ਸੈਂਟਰ ਦਾ ਬੰਦਾ, ਫਿਰ ਤੂੰ ਮੋਦੀ ਦਾ ਹੈ। ਅੱਛਾ, ਝਾਮਕੇ ਚ ਮੈਨੂੰ ਸਿੱਕੀ ਸਾਹਿਬ ਦੱਸਦੇ ਆ, ਹਰਮੀਤ ਦੀ ਪੈਲੀ ਕਿੰਨੀ ਚੋ? ਇਹ ਪਿੰਡ ਉਹਦਾ ਹੈ। ਹਾਂ, 70 ਉਦੋਂ ਲਈ ਹੈ ਤੇ 70 ਹੁਣ ਇਹਦੇ ਵੇਲੇ ਲੈਣੀ ਹੈ। ਆ ਸਾਲ ਰਹਿ ਗਿਆ, ਕਿੱਕਲੀ ਕਲੀਰ ਦੇ ਨਾਂ ਤੇ 70 ਇਹ ਲੈਣੀ ਹੈ। 140 ਕਰਕੇ ਮੁੜ ਕੇ ਅਗਲੀ 'ਚ ਜਾਣਾ, ਫਿਰ 70 ਉਹਦੇ ਚੋਂ ਲੈਣੇ ਹੈ। ਦੇਈ ਚੱਲੋ। 1000 ਰੁਪਿਆ ਬੀਬੀਆਂ ਨੇ ਸਾਡਾ 1000 ਰੁਪਿਆ ਭੁੱਲ ਗਈਆਂ। ਬਾਦਲ ਦੇ ਵੇਲੇ 500 ਪੈਨਸ਼ਨ ਸੀ, ਅਸੀਂ ਥੋੜੀ 1500 ਨਹੀਂ ਕੀਤੀ। ਹੁਣ ਬੋਲਦੀਆਂ ਨਹੀਂ। ਨਹੀਂ ਨਹੀਂ, ਹੁਣ ਨਾ ਨਾ ਕੁੜੇ, ਉਹ ਤਾਂ ਸਾਡਾ ਹੱਕ ਸੀਗਾ। ਸਾਡਾ 1000 ਭੁੱਲ ਗਈਆਂ ਦਿੱਤਾ ਜਿਹੜਾ ਹੁਣ ਵੀ ਮਿਲਦਾ ਹੈ। ਹੁਣ ਉਹਰੇ ਨਹੀਂ 48,000 ਹੋ ਗਿਆ, ਇੱਕ ਸਾਲ ਦਾ 12,000, 4 ਸਾਲਾਂ ਦਾ 48,000। ਆਹ ਅਖੀਰਲਾ ਸਾਲ ਰਹਿ ਗਿਆ, ਸਾਡੀ ਸਰਕਾਰ ਆਉਣੀ ਹੈ। ਬੱਸਾਂ ਦਾ ਕਿਰਾਇਆ ਤੁਹਾਡਾ ਮੁਫਤ ਕੀਤਾ ਨਹੀਂ ਕਾਂਗਰਸ ਨੇ? ਨਾ ਨਾ, ਹੁਣ ਨਹੀਂ ਬੋਲਦੀਆਂ। ਆ ਬਾਬੇ ਵੀ ਰੁੱਸ ਕੇ ਕਹਿੰਦੇ, ਯਾਰ ਮੇਰੀ ਘਰ ਵਾਲੀ ਦਾ ਕਿਰਾਇਆ ਮਾਫ ਕਰਤਾ, ਇਹਨਾਂ ਕੰਜਰਾਂ ਨੇ ਸਾਡਾ ਕੀਤਾ ਨਹੀਂ, ਅਸੀਂ ਤਾਂ ਨਹੀਂ ਪਾਉਂਦੇ। ਤੁਸੀਂ ਲਾਲਚ ਚ ਆ ਗਈਆਂ ਤਾਂ ਨਹੀਂ ਪਾਈ, ਇਹਨਾਂ ਨੇ ਤਾਂ ਨਹੀਂ ਪਾਈ ਵੀ ਅਸੀਂ ਤੁਹਾਡਾ ਕਿਰਾਇਆ ਮਾਫ ਕਰਤਾ। ਅਸੀਂ ਤਾਂ ਦੋਵੇਂ ਪਾਸੇ ਰਗੜੇ। ਬੋਲੋ, ਪਹਿਲਾਂ ਪਹਿਲਾਂ ਬੰਦੇ ਦੇ ਮਗਰ ਘਰ ਵਾਲੀ ਚੜ੍ਹਦੀ ਸੀ ਵੀ ਬੱਸ ਦੇ ਵੀ ਉਹ ਚੱਲਿਆ। ਹੁਣ ਇਹ ਵਿਚਾਰੇ, ਇਹਨਾਂ ਨੂੰ ਪਤਾ ਹੀ ਟਿਕਟ 60 ਰੁਪਏ ਬਚਦੇ ਆ, ਚੜ੍ਹ ਤਾਂ ਜਾਂਦੇ, ਪਰ ਸਾਨੂੰ ਗਾਲਾਂ ਕੱਢਦੇ ਜਾਂਦੇ ਸੀ ਵੀ ਸਾਨੂੰ ਯਾਰ ਇਹਨਾਂ ਦੇ ਮਗਰ ਲਾਤਾ। ਐਵੇਂ ਆ ਕਿ ਹੋਰੂ ਹੈ। ਭਗਵੰਤ ਮਾਨ ਨੂੰ ਉਡੀਕਦੀਆਂ ਸੀ ਝਾੜੂ ਨੂੰ, ਸਾਡੇ ਰਾਜ ਚ ਮਿਲਦੀ ਸੀ 30 ਕਿਲੋ ਕਣਕ, ਹੁਣ 5 ਹੀ ਮਿਲਦੀ ਹੈ।
ਜ਼ਾਲਿਮ ਕਾਂਗਰਸੀਆਂ ਨੇ ਪਹਿਲੇ ਗਰੀਬ ਦਾ ਰਾਸ਼ਨ ਵੇਚ ਕੇ, ਮੰਤਰੀ ਨੇ ਕਰੋੜਾਂ ਕਮਾ ਕੇ ਆਸ਼ੂ ਟਰੱਕ ਦੇ ਟਰੱਕ ਰਾਸ਼ਨ ਦੇ ਵੇਚ ਤੇ ਬੱਚੇ ਗਰੀਬਾਂ ਦੇ ਕਾਰਡ ਕੱਟ ਕੇ, ਤੇ ਝਾੜੂ ਆਇਆ ਝੂਠਾ ਝਾੜੂ ਨੇ ਤੇ ਇਹੋ ਜਿਹਾ ਝਾੜੂ ਮਾਰਿਆ, 30 ਕਿਲੋ ਕਣਕ ਅੱਜ 5 ਕਿਲੋ, ਕਿਸੇ ਨੂੰ ਮਿਲੇ ਕਿਸੇ ਨੂੰ ਨਾ ਮਿਲੇ। ਇਹ ਬਦਲਾਵ ਲਈ ਵੋਟਾਂ ਪਾਈਆਂ ਸੀਗੀਆਂ। ਵਜ਼ੀਫੇ ਬੰਦ, ਸਾਈਕਲਾਂ ਬੰਦ, ਨਾ ਕਬੱਡੀ ਕੱਪ ਉਹ ਵੀ ਬੰਦ, ਨਾ ਜਿਮ, ਨਾ ਖੇਡਾਂ ਦਾ ਸਮਾਨ, ਨਾ ਵਿਕਾਸ ਦੇ ਕੰਮ, ਤੇ ਬੀਬੀਆਂ ਨਾਲ ਤਾਂ ਇਹੋ ਜਿਹੀ ਠੱਗੀ ਮਾਰੀ। ਹਾਂ, ਕਾਂਗਰਸੀ ਕਹਿ ਕੇ ਘਰ ਘਰ ਨੌਕਰੀ ਤਾਂ ਬੀਬੀਆਂ ਨੇ ਤਾਂ ਸਰਕਾਰ ਬਣਾ ਛੱਡੀ। ਫਾਰਮ ਭਰਾਈ ਸੀ ਤੁਹਾਡੇ ਤੋਂ ਕਾਗਜ਼, ਲਗਾਓ ਝਾੜੂ ਨੂੰ, ਵੋਟਾਂ ਪਾਓ, ਝਾੜੂ ਝਾੜੂ ਕਰ ਦੋ। ਜਿਸ ਦਿਨ ਸਰਕਾਰ ਬਣ ਗਈ, ਹਰ ਮਹੀਨੇ ਐ 1000 ਰੁਪਏ ਡਿੱਗਿਆ ਕਰਨਗੇ ਖਾਤੇ 'ਚ, ਹਰ ਮਹੀਨੇ 1000 ਰੁਪਏ। 4 ਸਾਲ ਹੋ ਗਏ, ਦੱਸੋ 4 ਸਾਲਾਂ 'ਚ 45 ਮਹੀਨੇ ਦਾ 45,000 ਰੁਪਏ ਤੁਹਾਡਾ ਬਕਾਇਆ ਝਾੜੂ ਦੇ ਉੱਤੇ ਖੜਿਆ ਹੈ। ਕਿਸ ਬੀਬੀ ਨੂੰ 45,000 ਛੱਡੋ, ਜੇ 45 ਪੈਸੇ ਵੀ ਕਿਸੇ ਦੇ ਖਾਤੇ 'ਚ ਆਇਆ, ਹੱਥ ਖੜੇ ਕਰਕੇ ਦੱਸੋ। ਕੱਖ ਨਹੀਂ। ਸਭ ਤੋਂ ਵੱਡੀ ਠੱਗੀ ਚੋਰਾਂ ਨੇ ਤੁਹਾਡੇ ਨਾਲ ਮਾਰੀ ਤੇ ਠੱਗਾਂ ਨੂੰ ਘਰ 'ਚ ਦੁਬਾਰਾ ਤੁਸੀਂ ਵਾੜੋਗੇ ਤਾਂ ਕੀ ਹੋਊਗਾ ਤੁਹਾਡਾ? ਦੁਬਾਰਾ ਠੱਗੀ ਹੀ ਵੱਜੂਗੀ। ਕਿਹੜੇ ਮੂੰਹ ਦੇ ਨਾਲ ਆਣਗੇ? ਪਹਿਲੇ ਬੋਲੋ ਸਾਡੇ 45,000 ਧਾਰਾ ਸਰਕਾਰ ਹੈ, ਅੱਜ ਖਜ਼ਾਨਾ ਹੈ। ਕੱਟਰ ਇਮਾਨਦਾਰਾਂ ਦਾ ਖਜ਼ਾਨਾ 'ਚ ਕਰਜ਼ਾ ਚਾੜਤਾ ਤੇ ਤੁਹਾਡੇ 1000 ਰੁਪਏ ਤਾਂ ਤੁਸੀਂ ਦੇਖ ਹੀ ਲਿੱਤੇ ਕਿੱਥੇ ਕੱਟਰ ਇਮਾਨਦਾਰ ਖਾਣ ਪੀਣ 'ਚ ਲੱਗੀ ਹੋਈ ਹੈ। ਦੇਖਿਆ ਕਿ ਨਹੀਂ ਇਹਨਾਂ ਦਾ ਇੱਕ ਪੁਲਿਸ ਦਾ ਅਫਸਰ ਜਿਹੜਾ ਫੜਿਆ ਗਿਆ, ਕਿੰਨੇ ਨੋਟ ਦਿਸੇ ਉੱਥੇ? ਡੀਆਈਜੀ ਭੁੱਲਰ ਦੇ ਘਰੋਂ 5-500 ਦੀ ਗੱਡੀਆਂ, ਕਮਰਾ ਭਰ ਕੇ ਨੋਟ। ਜਿਹੜਾ ਕਹਿੰਦਾ ਮੇਰੀ ਸਾਲਾਨਾ ਆਮਦਨ 35 ਲੱਖ ਰੁਪਏ ਹੈ, 7.5 ਕਰੋੜ ਰੁਪਏ ਦੀ 500 ਦੀ ਗੱਡੀਆਂ। ਹੱਥ ਖੜੇ ਕਰਕੇ ਦੱਸੋ ਨੋਟ ਕਿਨੇ ਦੇਖੇ ਕਿ ਨਹੀਂ, ਫੋਟੋਆਂ ਦੇਖੀਆਂ ਕਿ ਨਹੀਂ ਕਿਸੇ ਨੇ?
ਸਾਰਿਆਂ ਨੇ ਦੇਖਿਆ, ਸਾਰੇ।
ਉਹ ਬੀਬੀਆਂ ਨੂੰ ਜ਼ਰੂਰ ਦਿਖਾਓ, ਇਹਨਾਂ ਨੂੰ ਪਤਾ ਲੱਗੇ ਇਹਨਾਂ ਦੇ 5000 ਰੁਪਏ ਕਿੱਥੇ ਜਾ ਰਹੇ ਨੇ। ਮੰਤਰੀਆਂ ਦੇ ਤਾਂ ਮੈਂ ਨਾਂ ਹੀ ਨਹੀਂ ਲੈ ਰਹੀ ਅਜੇ, ਵਿਜੇ ਸਿੰਗਲਾ, ਅਮਿਤ ਰਤਨ, ਫਰਾਰੀ ਸ਼ਰਾਰੀ, ਇਹ ਤਾਂ ਮੰਤਰੀਆਂ ਦਾ ਜੇ ਲੁੱਟ ਮਚਾ ਰਹੇ ਉਹਦੀ ਤਾਂ ਮੈਂ ਗੱਲ ਹੀ ਨਹੀਂ ਕਰ ਰਹੀ। ਕੇਜਰੀਵਾਲ ਦੇ ਨਾਲ ਮਿਲ ਕੇ ਜਿਹੜੀ ਤੁਹਾਡੀ ਜ਼ਮੀਨਾਂ ਵੇਚ-ਵੇਚ ਕੇ ਗਿਰਵੀ ਕਰਕੇ ਖਜ਼ਾਨੇ ਤੇ 2 ਲੱਖ ਕਰੋੜ ਦਾ, ਉਹ ਤਾਂ ਅੱਛਾ। ਹੁਣ ਤਾਂ ਮੰਤਰੀ ਸੰਤਰੀ ਛੱਡ ਕੇ ਹੁਣ ਤਾਂ ਸੰਤਰੀਆਂ ਦੇ ਕੰਮ 'ਚ ਮੈਂ ਆ ਗਈ ਹਾਂ। ਇੱਕ ਸੰਤਰੀ ਦੇ ਕੋਲ, ਅਫਸਰ ਦੇ ਕੋਲ ਇੱਕ ਮਹੀਨੇ ਦੀ ਕਮਾਈ 7.5 ਕਰੋੜ ਰੁਪਏ, 4 ਕਿਲੋ ਸੋਨਾ। ਇਹ ਜਿੰਨਾ ਆਟਾ ਕਣਕ ਆਉਂਦੀ ਹੈ ਨਾ, ਉਹਨੇ ਬਰਾਬਰ ਦਾ ਸੋਨਾ ਇਹਦੇ ਕੋਲ ਮਿਲਿਆ। ਇੱਕ ਇੱਕ ਤੋਲਾ ਲੱਖ ਲੱਖਾਂ ਰੁਪਿਆ ਦਾ ਹੈਗਾ। 4 ਕਿਲੋ ਸੋਨਾ, 30 ਮਕਾਨ ਦੇਸ਼ਾਂ ਵਿਦੇਸ਼ਾਂ 'ਚ ਤੇ ਸੈਂਕੜੋਂ ਵੱਡੀ ਵੱਡੀ ਇੰਪੋਰਟਡ ਗੱਡੀਆਂ, ਘੜੀਆਂ ਤੇ ਕੀ ਕੁਛ ਨਹੀਂ ਮਿਲਿਆ। ਇਹ ਤਾਂ ਇੱਕ ਅਫਸਰ ਦਾ ਇੱਕ ਮਹੀਨੇ 'ਚ ਮਿਲਿਆ ਤੇ 4 ਸਾਲਾਂ 'ਚ ਕਿੰਨੇ ਅਫਸਰਾਂ ਨੇ ਕਿੰਨਾ ਕਮਾ ਛੱਡਿਆ, ਪੰਜਾਬ ਦੇ ਖਜ਼ਾਨੇ ਤੋਂ ਖੋਰਾ ਲਾ ਛੱਡਿਆ। ਹਿਸਾਬ ਤਾਂ ਕਰੋ। ਇਹ ਕਿਸੇ ਹੋਰ ਦਾ ਪੈਸਾ ਨਹੀਂ ਹੈ, ਤੁਹਾਡਾ ਪੈਸਾ ਹੈ, ਤੁਹਾਡੇ ਬੱਚਿਆਂ ਦਾ ਭਵਿੱਖ। ਤਾਂ ਹੀ ਤੁਹਾਡੇ ਪਿੰਡ 'ਚ ਨਿੱਕੀ ਮੋਟੀ ਕਹਿੰਦੇ ਸਾਨੂੰ ਸਟੇਡੀਅਮ ਚਾਹੀਦਾ ਹੈ, ਸਾਨੂੰ ਪਾਣੀ ਦਾ ਚਾਹੀਦਾ, ਸਾਨੂੰ ਖੇਡਾਂ ਦਾ ਸਮਾਨ ਚਾਹੀਦਾ ਹੈ। ਗਰੀਬ ਕਹਿੰਦੇ ਮਕਾਨ ਚਾਹੀਦਾ। ਕਾਰਡ ਤੁਹਾਡੇ ਕੱਟੀ ਜਾਂਦੇ ਨੇ, ਸ਼ਗਨ ਤੁਹਾਡੇ ਰੋਕੀ ਜਾਂਦੇ ਨੇ, ਪੈਨਸ਼ਨਾਂ ਤੁਹਾਡੀ ਨਹੀਂ ਵਧਾਉਂਦੇ, ਵਿਕਾਸ ਦੀ ਕਿੱਟ ਨਹੀਂ ਲੱਗਦੀ। ਰੋਜ਼ ਕਰਜ਼ਾ ਲੈ ਕੇ ਹੁਣ ਤਾਂ ਤੁਹਾਡੀ ਪੰਚਾਇਤਾਂ ਦੀ ਜ਼ਮੀਨਾਂ ਦੀ ਲਿਸਟ ਬਣਾਈ ਜਾਂਦੀ ਕਿ ਉਹਦੇ ਉੱਤੇ ਵੀ ਕਰਜ਼ਾ ਲੈ ਲਿਆ ਹੁੰਦਾ ਹੈ। ਲੁੱਟ ਮੱਚੀ ਹੋਈ ਹੈ। ਜੇ ਇਸ ਲੁੱਟ ਨੂੰ ਰੋਕਣਾ ਹੈ ਤੇ ਫਿਰ ਜਨਤਾ ਨੂੰ ਹੀ ਜਾਗਣਾ ਪਊਗਾ ਨਾ ਜੀ, ਕਿ ਆਪਾਂ ਇਕੱਲੇ ਚੁਟਕਲੇ ਸੁਣਨੇ ਨੇ।
ਭੰਡ ਦੀ ਸਟੇਜ ਵਾਲੀ ਗੱਲਾਂ ਹਾ ਹਾ ਹੀ ਹੀ ਕਰਕੇ ਵੋਟ ਪਾ ਦੇਣੀ ਹੈਗੀ। ਵੀ ਕਿਹੜੇ ਮੂੰਹ ਦੇ ਨਾਲ ਆ ਕੇ ਝਾੜੂ ਵੋਟ ਮੰਗੂਗਾ? ਪਹਿਲੇ ਵੀ ਝਾੜੂ ਦਾ ਐਮਐਲਏ ਸੀਗਾ, 93 92 ਇਹਨਾਂ ਦੇ ਬਣਾ ਦਿੱਤੇ ਬੀਬੀਆਂ ਨੇ, ਹੋਰ ਕਿੰਨੇ ਬਣਾਣੇ, ਕੀ ਬਣ ਜੂਗਾ?
ਬੀਬੀਆਂ ਸਾਰੀਆਂ ਬੈਠੀਆਂ ਨਾ ਫਿਰ।
ਬੀਬੀਆਂ ਨੂੰ ਮੈਂ ਕਹਿ ਰਹੀ ਕਿਉਂਕਿ ਇਹਨਾਂ ਨੇ ਸਰਕਾਰ ਬਣਾਈ ਤੇ ਇਹੀ ਸਰਕਾਰ ਲਾਹ ਸਕਦੇ ਨੇ, ਇਹ ਲਾਹਣਗੀਆਂ ਵੀ, ਕਿਉਂਕਿ ਠੱਗੀ ਬੀਬੀ ਦੇ ਨਾਲ ਦੁਬਾਰਾ ਨਹੀਂ ਵੱਜਦੀ।
ਬੀਬੀਆਂ ਕੋ ਜੈਕਾਰਾ ਲਾਓ। ਹੱਥ ਖੜੇ ਕਰਕੇ ਲਾਓ।
ਇਹ ਤਾਂ ਪਰਿਵਾਰ ਦੀ ਰੀੜ੍ਹ ਦੀ ਹੱਡੀ ਹੈ, ਪਰਿਵਾਰ ਨੂੰ ਸਾਂਭਦੇ ਨੇ, ਬੰਦੇ ਤਾਂ ਫੇਰ ਵੀ ਧੜੇਬੰਦੀ 'ਚ ਪੈ ਜਾਂਦੇ ਨੇ। ਇਹ ਸਰਕਾਰ ਨੂੰ ਬਣਾ ਸਕਦੇ ਨੇ ਤੇ ਲਾਹ ਵੀ ਸਕਦੇ ਨੇ, ਤੇ ਹੁਣ ਇਤਿਹਾਸ ਵੀ ਇਹੀ ਰਚਣਗੇ, ਕਿਉਂਕਿ
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਕਿਉਂਕਿ ਪੰਜ ਤਰਨ ਤਾਰਨ ਦੀ ਬੀਬੀਆਂ ਇਤਿਹਾਸ ਦਰਜ ਕਰਨਗੀ। ਇਹ ਸਰਕਾਰੇ ਦਰਬਾਰੇ ਤੈਨੂੰ ਇੰਨੀ ਵੱਡੀ ਗਿਣਤੀ 'ਚ ਅਸੀਂ ਬਣਾਤਾ, ਤੂੰ ਸਾਡੇ ਨਾਲ ਠੱਗੀ ਮਾਰੀ, ਝੂਠ ਮਾਰਿਆ, ਨਾ ਜਵਾਕਾਂ ਨੂੰ ਨੌਕਰੀ ਦਿੱਤੀ। ਰੰਗਲੇ ਪੰਜਾਬ ਦੀ ਗੱਲਾਂ ਸਾਨੂੰ ਸੁਣਾਉਂਦਾ ਸੀ, ਵਿਦੇਸ਼ਾਂ 'ਚੋਂ ਆ ਕੇ ਬੱਚੇ ਕੰਮ ਕਰਨਗੇ, ਸਾਰੇ ਕੱਚੇ ਪੱਕੇ ਹੋ ਗਏ, ਧਰਨਾ ਨਹੀਂ ਲੱਗੂਗਾ। ਥਾਂ ਥਾਂ 'ਤੇ ਧਰਨੇ ਲੱਗੇ, ਹਰ ਵਰਗ ਧਰਨੇ 'ਚ ਬੈਠੇ, ਪੜ੍ਹੇ ਲਿਖੇ ਬੱਚੇ ਸਾਡੇ ਵਿਦੇਸ਼ਾਂ 'ਚ ਭੱਜ ਰਹੇ ਨੇ। ਕਹਿੰਦਾ ਸੀ ਨਸ਼ੇ ਖਤਮ ਕਰਾਂਗਾ, ਗਲੀ ਗਲੀ ਤੇ ਨਸ਼ੇੜੀ ਮੁੱਖ ਮੰਤਰੀ ਨੇ ਨਸ਼ੇ ਆਮੋ ਆਮ ਕਰਤੇ। ਨਸ਼ੇ ਆਮੋ ਆਮ ਕਿਉਂ ਹੋਏ ਨੇ? ਕਿਉਂਕਿ ਤੁਹਾਡੇ ਪੁੱਤਾਂ ਨੂੰ ਮਾਰ ਕੇ ਕਮਾਈਆਂ ਕਰ ਰਹੇ ਨੇ। ਕੋਈ ਪੁਲਿਸ ਦਾ ਅਫਸਰ ਫੜਦਾ ਹੈ ਕਿਸੇ ਨੂੰ? ਕਿਸੇ ਨੂੰ ਨਹੀਂ ਫੜਦਾ, ਕਿਉਂਕਿ ਸਰਕਾਰ ਦਾ ਸ਼ਹਿ ਹੈਗੀ। ਸ਼ਹਿ ਇਸ ਕਰਕੇ ਹੈਗੀ ਕਿ ਕੋਈ ਰਲ ਮਿਲ ਕੇ ਕਮਾਈਆਂ ਕਰ ਰਹੇ ਨੇ, ਪੰਜਾਬ ਦੇ ਪੁੱਤ ਮਰ ਰਹੇ ਨੇ। ਜਿਹੜਾ ਦੇਣਾ ਸੀ ਉਹ ਤਾਂ ਦਿੱਤਾ ਨਹੀਂ, ਜਿਹਦਾ ਨਹੀਂ ਦੇਣਾ ਸੀ ਉਹ ਘਰ ਘਰ ਤਾਈਂ ਪਹੁੰਚਾ ਛੱਡਿਆ। ਕੀ ਕਰਨਾ ਇਹੋ ਜਿਹੀ ਸਰਕਾਰ ਦਾ, ਕਿਹੜੇ ਮੂੰਹ ਦੇ ਨਾਲ?
ਕਹਿੰਦੇ ਜੀ ਰਾਤ ਨੂੰ ਜਾ ਕੇ ਕੋਠੇ ਤੇ ਚੜ੍ਹ ਕੇ ਦੇਖਣਾ ਪੈਂਦਾ ਹੈ ਕਿ ਕੋਈ ਅੰਦਰ ਤੇ ਨਹੀਂ ਆ ਗਿਆ। ਇਹ ਹਾਲਾਤ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਣਾਏ ਹੋਏ ਨੇ। ਇਹ ਉਦਾਹਰਣ ਜਿਹੜੇ ਨੇ ਆਪਣੇ ਆਪ 'ਚ ਇਹ ਗੱਲ ਨੂੰ ਸਪਸ਼ਟ ਕਰਦੇ ਨੇ ਕਿ ਇੱਥੇ ਅਰਾਜਕਤਾ ਹੈ, ਇੱਥੇ ਕਾਨੂੰਨ ਦਾ ਰਾਜ ਨਹੀਂ ਹੈ। ਫਿਰੌਤੀਆਂ ਤੇ ਪੂਰੇ ਪੰਜਾਬ 'ਚ ਹੀ ਮੰਗੀਆਂ ਜਾ ਰਹੀਆਂ, ਕੋਈ ਇਹ 'ਚ ਸ਼ੱਕ ਨਹੀਂ ਹੈ ਕਿਸੇ ਨੂੰ। ਮੈਨੂੰ ਲੱਗਦਾ ਸੀ ਕਿ ਯਾਰ ਤਰਨਤਾਰਨ ਬਿਲਕੁਲ ਬਾਰਡਰ ਵਾਲਾ ਏਰੀਆ ਹੈ, ਪੰਜਾਬ ਦੀ ਇੱਕ ਸਾਈਡ ਤੇ ਹੈ, ਇੱਥੇ ਸ਼ਾਇਦ ਘੱਟ ਹੋਏਗਾ ਮਾਮਲਾ। ਇੱਥੇ ਧਮਕੀਆਂ ਦਾ ਵੀ ਉਹੀ ਹਾਲ ਹੈ, ਫਿਰੌਤੀਆਂ ਦਾ ਵੀ ਉਹੀ ਹਾਲ ਹੈ, ਜਬਰੀ ਵਸੂਲੀ ਦਾ ਵੀ ਉਹੀ ਹਾਲ ਹੈ। ਔਰ ਇਹਦੇ ਅੰਦਰ ਜਿਹੜੇ ਗੈਂਗਸਟਰ ਨੇ, ਲੋਕਾਂ ਨੂੰ ਡਰਾਉਣ ਦੇ ਲਈ ਫਿਰੌਤੀ ਨਾ ਮਿਲੇ ਤਾਂ ਉਹਦੇ ਘਰਾਂ ਦੇ ਬਾਹਰ ਗੋਲੀਆਂ ਚਲਾਉਂਦੇ ਨੇ। ਇੱਕ 2 ਕਰੋੜ ਰੁਪਏ ਦੀ ਡਾਕਟਰ ਨੂੰ ਧਮਕੀ ਦੇ ਕੇ ਫਿਰੌਤੀ ਮੰਗੀ, ਉਹਦੇ ਘਰ ਦੇ ਅੱਗੇ ਗੋਲੀਆਂ ਚਲਾਈਆਂ। ਮਤਲਬ ਜੋ ਕੁਝ ਪੂਰੇ ਪੰਜਾਬ 'ਚ ਹੋ ਰਿਹਾ ਹੈ, ਉਹ ਪੰਜਾਬ ਦਾ ਕੋਈ ਵੀ ਹਿੱਸਾ ਨਹੀਂ ਬਚਿਆ। ਮੈਂ ਪਠਾਨਕੋਟ ਤੋਂ ਆਨਾ, ਸਾਨੂੰ ਲੱਗਦਾ ਯਾਰ ਬੜਾ ਸੇਫ ਏਰੀਆ ਹੈ ਕਿ ਹਿਮਾਚਲ ਔਰ J&K ਦਾ ਬਾਰਡਰ ਹੈ। ਉਹ ਵੀ ਅੱਜ ਇੱਕ ਇਹ ਐਸੀ ਅਰਾਜਕ ਸਰਕਾਰ ਆਈ ਹੈ, ਐਸੀ ਨਿਕੰਮੀ ਸਰਕਾਰ ਆਈ ਹੈ, ਜੋ ਕੁਝ ਤਰਨ ਤਾਰਨ ਚ ਹੋ ਰਿਹਾ, ਉਹੀ ਉੱਥੇ ਵੀ ਹੋ ਰਿਹਾ। ਇਹਦਾ ਮਤਲਬ ਕੀ ਹੈ? ਜਾਂ ਤੇ ਇਹਨਾਂ ਦੀ ਪਕੜ ਨਹੀਂ ਤੇ ਜਾਂ ਇਹਨਾਂ ਦੀ ਮਿਲੀ ਭਗਤ ਹੈ। ਦੋ ਗੱਲਾਂ ਨਹੀਂ ਚੱਲ ਸਕਦੀਆਂ। ਜਾਂ ਤੇ ਇਹਨਾਂ ਦੀ ਪਕੜ ਨਹੀਂ ਹੈ ਤੇ ਜਾਂ ਮਿਲੀ ਭਗਤ ਹੈ। ਮੈਨੂੰ ਦੂਜੇ ਵਾਲੀ ਗੱਲ ਜ਼ਿਆਦਾ ਲੱਗਦੀ ਹੈ। ਇਹ ਬੜਾ ਰੌਲਾ ਪਾਉਂਦੇ ਸੀ, ਨਸ਼ਾ, ਨਸ਼ਾ, ਨਸ਼ਾ ਖਤਮ ਕਰਾਂਗੇ, ਨਸ਼ਾ ਖਤਮ ਕਰਾਂਗੇ। ਤਰਨ ਤਾਰਨ ਨਸ਼ੇ ਦੀ ਚਪੇਟ, ਚਿੱਟੇ ਦੇ ਇਲਾਵਾ ਵੀ ਨਕਲੀ ਸ਼ਰਾਬ ਦੇ ਅੰਦਰ ਵੀ ਇੱਥੇ ਕਈ ਹਾਦਸੇ ਹੋਏ ਨੇ। 12 ਬੱਚੇ ਇੱਕੋ ਹੀ ਪਿੰਡ ਦੇ ਮਰੇ ਸੀ, ਮੈਂ ਉਦੋਂ ਵੀ ਆਇਆ ਸੀ। ਲੇਕਿਨ ਸਰਕਾਰ ਬਦਲਣ ਦੇ ਬਾਅਦ ਵੀ ਉਹ ਕ੍ਰਮ ਬਦਲਿਆ ਨਹੀਂ ਹੈ। ਅੱਜ ਵੀ ਚਿੱਟੇ ਦਾ ਨਸ਼ਾ ਪਿੰਡਾਂ ਦੀ ਜਵਾਨੀ ਨੂੰ ਖਾ ਰਿਹਾ ਹੈ। ਔਰ ਤਰਨ ਤਾਰਨ ਕਿਉਂਕਿ ਬਾਰਡਰ ਦੇ ਨਾਲ ਲੱਗਦਾ ਹੋਇਆ ਏਰੀਆ, ਇੱਥੇ ਸਰਕਾਰ ਇਹਨੂੰ ਰੋਕਣ 'ਚ ਪੂਰੀ ਤਰ੍ਹਾਂ ਨਾਲ ਨਾਕਾਮਯਾਬ ਹੋਈ ਹੈ। ਉਹਦੇ ਕਈ ਉਦਾਹਰਣ ਮੇਰੇ ਕੋਲ ਲਿਖੇ ਨੇ, ਪਿੰਡਾਂ ਦੇ ਪਿੰਡਾਂ ਦੇ ਨਾਂ ਲਿਖੇ ਨੇ। 32 ਸਾਲ ਦਾ ਮੁੰਡਾ ਮਲਕੀਤ ਹੈ, ਗੁਰਪ੍ਰੀਤ ਸਿੰਘ 30 ਸਾਲ, ਨਸ਼ੇ ਦੀ ਓਵਰਡੋਜ਼ ਨਾਲ ਮਰਦਾ ਹੈ। ਇੱਕ ਤਾਂ ਦੋ ਭਰਾ ਸੱਕੇ ਮਰਦੇ ਨੇ। ਅਨੇਕ ਘਟਨਾਵਾਂ ਨੇ ਜਿਹਦੀ ਲੜੀ ਹੈ ਤੇ ਇਹਨਾਂ ਨੇ, ਇਹ ਸਰਕਾਰ ਨੇ ਜਾਂ ਈਸ਼ਵਰ ਮ੍ਰਿਤੂ ਤੇ ਕਿਸੇ ਦਾ ਜ਼ਰੂਰ ਨਹੀਂ, ਐਮਐਲਏ ਸਾਹਿਬ ਚਲੇ ਗਏ, ਇਸ ਕਰਕੇ ਇੱਥੇ ਚੁਣਾਵ ਹੋ ਰਿਹਾ ਤੇ ਸਾਨੂੰ ਇਹ ਸਾਰੀਆਂ ਗੱਲਾਂ ਪੁੱਛਣ ਦਾ ਮੌਕਾ ਮਿਲ ਰਿਹਾ ਕਿ ਭਾਈ 3.5 ਸਾਲ ਹੋ ਗਏ, ਤੁਸੀਂ ਕੀਤਾ ਕੀ ਹੈ? ਇਹਦੀ ਬਿਨਾਂ ਪ੍ਰਸ਼ਾਸਨ, ਬਿਨਾਂ ਸਰਕਾਰ ਦੀ ਮਦਦ ਦੇ ਕਿਆ ਨਸ਼ਾ ਇਸ ਖੁੱਲ੍ਹੇਪਨ ਨਾਲ ਵਿਕ ਸਕਦਾ? ਆਖਿਰ ਕਿਹੜੀਆਂ ਰਾਜਨੀਤਿਕ ਸ਼ਕਤੀਆਂ ਨੇ? ਉਹ ਰਾਜਨੀਤਿਕ ਸ਼ਕਤੀਆਂ ਤੇ ਜਿਨ੍ਹਾਂ ਦੀ ਸਰਕਾਰ ਹੋਏਗੀ ਉਹੀ ਹੋਣਗੀਆਂ ਨਾ। ਇਹ ਦੂਜਿਆਂ ਤੇ ਆਰੋਪ ਲਗਾਉਂਦੇ ਸੀ, ਦੂਜਿਆਂ ਤੇ ਆਰੋਪ ਲਗਾਉਂਦੇ ਸੀ। ਇਹਨਾਂ ਦੀ ਰਾਜਨੀਤੀ ਦਾ ਆਧਾਰ ਹੀ ਆਰੋਪ ਹੈ। ਭਾਈ ਹੁਣ ਤਾਂ ਤੁਹਾਨੂੰ 3.5 ਸਾਲ ਤੋਂ ਉੱਪਰ ਹੋ ਗਏ, ਹੁਣ ਤਾਂ ਜਵਾਬ ਦੇਣ ਦੀ ਆਦਤ ਪਾ ਲਓ, ਜਾਂ ਹੁਣ ਵੀ ਆਰੋਪ ਹੀ ਲਗਾਣੇ ਆ? ਤਰਨ ਤਾਰਨ ਇਸ ਵੇਲੇ ਸਾਫ ਸੁਥਰਾ, ਸ਼ਕਤੀਸ਼ਾਲੀ, ਲੋਕਾਂ ਦੀ ਸੇਵਾ ਕਰਨ ਵਾਲਾ ਕੈਂਡੀਡੇਟ ਮੰਗਦਾ ਹੈ ਔਰ ਪਾਰਟੀ ਨੇ ਹਰਜੀਤ ਸਿੰਘ ਦੇ ਰੂਪ 'ਚ ਲੋਕਾਂ ਨੂੰ ਇਹ ਮੌਕਾ ਦਿੱਤਾ ਹੈ। ਰੇਤ ਮਾਫੀਆ, ਰੇਤ ਮਾਫੀਆ, ਹੁਣ ਇਹਨਾਂ ਨੇ ਕੀ ਹੋਇਆ ਤਰਨ ਤਾਰਨ 'ਚ, ਮੈਂ ਸੋਚ ਰਿਹਾ ਸਾਡੇ ਵਾਲੇ ਗੁਰਦਾਸਪੁਰ ਵਾਲੀ ਹੀ ਹੋ ਰਿਹਾ। ਤੁਸੀਂ ਮੇਰੇ ਨਾਲ ਚਲੋ, ਮੈਂ ਖੁੱਲ੍ਹਾ ਨਿਮੰਤਰਣ ਦਿੰਨਾ, ਜਿਹਦਾ ਖੇਤ ਜਿਹਦੀ ਰੇਤ, ਇਹਦੀ ਆੜ 'ਚ ਇਲੀਗਲ ਮਾਈਨਿੰਗ, ਤੜਾਤੜ ਹੋ ਰਹੀ ਹੈ। ਕਿਆ ਉਹ ਸਰਕਾਰ ਦੇ ਨੁਮਾਇੰਦਿਆਂ ਦੇ ਮਰਜ਼ੀ ਦੇ ਬਿਨਾਂ ਹੋ ਰਹੀ ਹੈ? ਇਹੀ ਹਾਲ ਤਰਨ ਤਾਰਨ ਚ ਹੈ। ਸੁਰਖੀਆਂ ਬਟੋਰਨ ਲਈ ਕਹਿਤਾ, ਜਿਹਦਾ ਖੇਤ ਉਹਦੀ ਰੇਤ। ਉਹਨੂੰ ਰੇਤ ਪਤਾ ਨਹੀਂ ਮਿਲਣੀ ਹੈ ਜਾਂ ਨਹੀਂ ਮਿਲਣੀ, ਪਰ ਇਹਨਾਂ ਦਾ ਦਾਅ ਜ਼ਰੂਰ ਲੱਗ ਗਿਆ। ਤਰਨ ਤਾਰਨ ਵੀ ਇਹਨਾਂ ਦੀ ਚਪੇਟ ਚ ਆਇਆ ਔਰ ਇਹਦੇ ਉੱਤੇ ਇਹਨਾਂ ਦੇ ਆਗੂਆਂ ਦੇ ਉੱਤੇ ਵੀ, ਜਿਹੜਾ ਚੰਬਲ ਪਿੰਡ ਹੈ, ਇਹਨਾਂ ਦੇ ਕਿਸਾਨਾਂ ਨੇ ਇਲਜ਼ਾਮ ਵੀ ਲਾਏ ਨੇ ਇਹਨਾਂ ਤੇ। ਇਹਦੇ ਅਨੇਕ ਪਿੰਡ ਨੇ। ਇਹ ਜਿਹੜੇ ਪੰਜ ਸੱਤ ਗੱਲਾਂ ਜਿਹੜੀਆਂ ਮੈਂ ਕਹਿੰਦਾ ਕਹਾਣੀ ਘਰ ਘਰ ਦੀ, ਕਹਾਣੀ ਹਰ ਪੰਜਾਬ ਦੇ ਪਿੰਡ ਦੀ ਹੈ, ਹਰ ਸ਼ਹਿਰ ਦੀ ਹੈ, ਹਰ ਵਿਧਾਨ ਸਭਾ ਦੀ ਹੈ, ਜਿਹੜੀਆਂ ਗੱਲਾਂ ਮੈਂ ਉੱਪਰ ਤੁਹਾਨੂੰ ਗਿਣਾਈਆਂ। ਹੁਣ ਜਿਹੜਾ ਸ਼੍ਰੀ ਤਰਨਤਾਰਨ ਸਾਹਿਬ ਹੈ, ਪਵਿੱਤਰ ਨਗਰੀ ਹੈ, ਇਹਦੀਆਂ ਜਿਹੜੀਆਂ ਮੁੱਢਲੀਆਂ ਜ਼ਰੂਰਤਾਂ ਹੈ, ਇਹ ਸਰਕਾਰ 3.5 ਸਾਲਾਂ 'ਚ ਉਹਨੂੰ ਪੂਰਾ ਕਰਨ 'ਚ ਵੀ ਸਫਲ ਨਹੀਂ ਹੋਈ। ਕਿਸੇ ਵੀ ਸ਼ਹਿਰ ਦੀ ਪਹਿਚਾਣ ਹੁੰਦੀ ਹੈ ਕਿ ਉੱਥੇ ਸਫਾਈ ਦਾ ਕੈਸਾ ਪ੍ਰਬੰਧ ਹੈ। ਇੱਥੇ ਕਹਿੰਦੇ ਉਹ ਇਹਨਾਂ ਦਾ ਟਰੀਟਮੈਂਟ ਪਲਾਂਟ ਹੀ ਨਹੀਂ ਚੱਲ ਰਿਹਾ, ਗੰਦਾ ਪਾਣੀ ਲੋਕਾਂ ਨੂੰ ਮਿਲ ਰਿਹਾ, ਸੀਵਰੇਜ ਦਾ ਟਰੀਟਮੈਂਟ ਪਲਾਂਟ ਜਿਹੜਾ ਉਹ ਬੰਦ ਪਿਆ। ਇਹ ਜਿਹੜਾ ਰੋਡ ਹੈ ਬੱਸ ਸਟੈਂਡ ਵਾਲਾ, ਉੱਥੇ ਢੇਰ ਲੱਗੇ ਪਏ ਨੇ। ਪਵਿੱਤਰ ਨਗਰੀ ਹੈ, ਗੰਦਗੀ ਦੇ ਢੇਰ, ਨਾਲੀਆਂ, ਸੜਕਾਂ ਟੁੱਟੀਆਂ ਹੋਈਆਂ। ਮਤਲਬ ਜਿਹੜਾ ਜਿੱਥੇ ਪੂਰੇ ਪੰਜਾਬ ਕੀ, ਮੈਨੂੰ ਲੱਗਦਾ ਹੈ ਹਿੰਦੁਸਤਾਨ ਤੋਂ ਵੀ ਲੋਕ ਸ਼੍ਰੀ ਤਰਨਤਾਰਨ ਸਾਹਿਬ ਮੱਥਾ ਟੇਕਣ ਆਉਂਦੇ ਨੇ, ਉੱਥੇ ਪਾਣੀ ਦੀ ਸਪਲਾਈ ਨਹੀਂ ਹੈ, ਸਟਰੀਟ ਲਾਈਟ ਨਹੀਂ ਹੈ, ਗੰਦਗੀ ਦੇ ਢੇਰ ਨੇ ਉੱਥੇ। ਸੀਵਰੇਜ ਟਰੀਟਮੈਂਟ ਪਲਾਂਟ ਨੂੰ ਚਾਲੂ ਨਾ ਰੱਖਣ ਚ, ਚਾਲੂ ਕਰਨ ਚ ਆਮ ਆਦਮੀ ਪਾਰਟੀ ਦੀ ਸਰਕਾਰ ਪੂਰੀ ਤਰ੍ਹਾਂ ਫੇਲ ਹੋਈ ਹੈ। ਇਹ ਜਿਹੜੇ ਮੁੱਢਲੀਆਂ ਜ਼ਰੂਰਤਾਂ, ਖੱਡੇ ਪਏ ਹੋਏ ਨੇ, ਇਹ ਮੇਨ ਸੜਕ ਨਾ ਦੇਖੋ ਤੁਸੀਂ।